ਯੈਸ, ਮੈਂ ਜਿੱਤ ਗਿਆ।
ਕੀ ਹੈ ਵੀਰੇ, ਤੂੰ ਰੋਜ਼ ਰੋਜ਼ ਇੱਧਰ ਰਹਿੰਦਾ ਹੈ।
ਉਹ ਲੈ, ਮੇਰੇ ਪੋਤਾ ਪੋਤੀ ਫੇਰ ਫੋਨ ਤੇ ਲੱਗੇ ਹੋਏ ਨੇ। ਹੈ, ਕੀ ਦੇਖਦੇ ਹੋ ਤੁਸੀਂ? ਉਹ ਕਦੀ ਬਾਹਰ ਵੀ ਆ ਜਾਇਆ ਕਰੋ ਕਿ ਫੋਨ ਤੇ ਰੁੱਝੇ ਰਹਿੰਦੇ ਹੋ ਸਾਰਾ ਦਿਨ? ਹੈ, ਬਾਹਰ ਚੱਲ ਕੇ ਬੈਠਾਂਗੇ ਆਪਾਂ, ਨਾਲੇ ਮੈਂ ਤੁਹਾਨੂੰ ਰਾਜਾ ਰਾਣੀਆਂ ਦੀ ਕਹਾਣੀਆਂ ਸੁਣਾਉਂਗੀ।
ਦਾਦੀ ਮਾਂ, ਅਸੀਂ ਨਹੀਂ ਆਣਾ ਬਾਹਰ।
ਅਸੀਂ ਨਹੀਂ ਸੁਣਨੀਆਂ ਰਾਜਾ ਰਾਣੀ ਦੀ ਕਹਾਣੀਆਂ।
ਤੁਸੀਂ ਕਿਉਂ ਨਹੀਂ ਕਹਾਣੀ ਸੁਣਨੀ? ਜੇ ਤੁਸੀਂ ਨਹੀਂ ਬਾਹਰ ਜਾਣਾ ਤਾਂ ਮੈਂ ਹੀ ਇੱਥੇ ਬੈਠ ਜਾਂਦੀ ਆ।
ਦਾਦੀ, ਤੁਸੀਂ ਆਪਣੇ ਕਮਰੇ 'ਚ ਜਾ ਕੇ ਬੈਠੋ।
ਸਾਡੇ ਰੂਮ 'ਚ ਜਾਓ।
ਤੇਰਾ ਮੇਰਾ ਕੀ ਹੁੰਦਾ? ਸਾਰਾ ਆਪਣਾ ਘਰ ਹੈ, ਕਮਰੇ ਵੀ ਸਾਰੇ ਆਪਣੇ ਹੀ ਆ। ਤੁਹਾਨੂੰ ਸਾਰਾ ਕੁਝ ਕਿਹਨੇ ਕਿਹਾ?
ਅਸੀਂ ਚੱਲੇ ਆ ਤੇਰੀ ਮੰਮੀ ਦੀ ਦਵਾਈ ਲੈਣ ਵਾਸਤੇ, ਪਿੱਛੇ ਤੂੰ ਦਾਦੀ ਮੰਮਾ ਨੂੰ ਤੰਗ ਨਹੀਂ ਕਰਨਾ।
ਲੈ, ਇਹਨਾਂ ਨੇ ਦਾਦੀ ਨੂੰ ਤੰਗ ਕਰਨਾ, ਉਲਟਾ ਦਾਦੀ ਨੇ ਇਹਨਾਂ ਨੂੰ ਤੰਗ ਕਰਨਾ ਹੈ। ਤੁਸੀਂ ਨਹੀਂ ਜਾਣਦੇ ਅੱਜ ਕੱਲ ਦੇ ਬੁੜੇ ਬੁੜੀਆਂ ਨੂੰ, ਇਹਨਾਂ ਨਿਆਣਿਆਂ ਨੂੰ ਘਸੀਆਂ ਪਟੀਆਂ ਦੀਆਂ ਕਹਾਣੀਆਂ ਸੁਣਾ ਸੁਣਾ ਕੇ ਬੋਰ ਕਰ ਦੇਣਾ। ਗੱਲ ਸੁਣੋ ਮੇਰੇ ਪੁੱਤ, ਆ ਫੜੋ ਆ ਫੋਨ, ਤੁਸੀਂ ਵੀ ਦੋ ਇਹਨੂੰ ਫੋਨ। ਆਪਣੇ ਕਮਰੇ 'ਚ ਬਹਿ ਕੇ ਗੇਮਾਂ ਖੇਡਣੀਆਂ ਨੇ ਤੇ ਕੋਈ ਲੋੜ ਨਹੀਂ ਹੈਗੀ ਦਾਦੀ ਦੇ ਕਮਰੇ 'ਚ ਜਾਣ ਦੀ।
ਤੇ ਤੂੰ ਆ ਕੀ ਕਹੀ ਜਾਨੀ ਹੈ ਬੱਚਿਆਂ ਨੂੰ?
ਉਹ ਰਹਿਣ ਦਿਓ ਜੀ ਤੁਸੀਂ ਤੁਸੀਂ ਸਵੇਰੇ ਜਾਂਦੇ, ਸ਼ਾਮ ਨੂੰ ਘਰੇ ਆਉਂਦੇ ਹੋ। ਹੁਣ ਆਪਣਾ ਲੈਕਚਰ ਨਾ ਘੋਟਣ ਲੱਗ ਜਾਓ। ਘਰ 'ਚ ਤਾਂ ਮੈਂ ਹੀ ਰਹਿਣੀ ਆ ਨਾ, ਸਵੇਰ ਤੋਂ ਸ਼ਾਮ ਤੱਕ ਮੇਰਾ ਕੀ ਹਾਲ ਹੁੰਦਾ ਮੈਨੂੰ ਪਤਾ। ਨਾਲੇ ਗੱਲ ਸੁਣ ਲਓ ਨਿਆਣਿਓ, ਚੁੱਪ ਕਰਕੇ ਜਾ ਕੇ ਫੋਨ ਦੇਖੋ ਆਪਣਾ। ਜੇ ਦਾਦੀ ਦੇ ਕੋਲੇ ਗਏ ਨਾ ਤੇ ਫਿਰ ਦੇਖ ਲਿਓ ਤੁਸੀਂ। ਤੇ ਤੁਸੀਂ ਕੀ ਸੋਚੀ ਜਾਂਦੇ, ਜੋ ਡਾਕਟਰ ਚੱਲ ਗਿਆ ਫਿਰ ਆਉਂਗੇ ਮੇਰੇ ਨਾਲ? ਚਲੋ ਚੱਲੀਏ।
ਆ ਦੇਖ ਲੈ ਵੀਰੇ, ਕਹੇ ਜਿਹਾ ਕਲਯੁਗ ਆ ਗਿਆ। ਅੱਜ ਕੱਲ ਤਾਂ ਨਾ ਦਾਦੀਆਂ ਆਪਣੇ ਪੋਤੇ ਪੋਤੀਆਂ ਨਾਲ ਗੱਲ ਕਰਨ ਨੂੰ ਵੀ ਤਰਸਦੀਆਂ ਨੇ।
ਭੈਣੇ, ਇੱਕ ਸਾਡਾ ਜ਼ਮਾਨਾ ਸੀ, ਆਹਾ ਹਾ ਹਾ, ਰਾਤ ਤਾਰਿਆਂ ਦੀ ਭਰੀ ਹੋਈ, ਉੱਤੇ ਮੰਜੇ, ਖੁੱਲੀਆਂ ਹਵਾਵਾਂ। ਅਸੀਂ ਦਾਦੇ ਦਾਦੀ ਦੇ ਨਾਲ ਜਾ ਕੇ ਜੱਫੀਆਂ ਪਾ ਪਾ ਅਸੀਂ ਉਹਨਾਂ ਕੋਲ ਕਹਾਣੀਆਂ ਸੁਣਨੀਆਂ, ਨਾਲੇ ਉਹਨਾਂ ਦਾ ਟਾਈਮ ਪਾਸ ਹੋ ਜਾਣਾ ਤੇ ਨਾਲੇ ਕੁਝ ਸਾਨੂੰ ਪਤਾ ਲੱਗ ਜਾਣਾ ਦੁਨੀਆ ਬਾਰੇ। ਉਹਨਾਂ ਬੜੀਆਂ ਬਾਤਾਂ ਗੁਰੂਆਂ ਦੀਆਂ ਸੁਣਾਉਣੀਆਂ, ਸ਼ਹੀਦਾਂ ਦੀਆਂ ਕਹਾਣੀਆਂ ਸੁਣਾਉਣੀਆਂ। ਉਹ ਚੀਜ਼ਾਂ ਸਾਡੇ ਹੁਣ ਵੀ ਯਾਦ ਹੈ ਸਾਨੂੰ, ਯਾਨੀ ਉਹ ਸਾਡੀ ਜ਼ਿੰਦਗੀ 'ਚ ਕੰਮ ਵੀ ਆਉਂਦੀਆਂ।
ਫੁੱਫੜ ਜੀ, ਤੁਹਾਡਾ ਟਾਈਮ ਤਾਂ ਬਹੁਤ ਵਧੀਆ ਸੀ, ਸਾਡਾ ਵੀ ਮਾੜਾ ਨਹੀਂ ਸੀ। ਪਤਾ ਨਹੀਂ ਆ ਅੱਜ ਦੇ ਸਮੇਂ ਨੂੰ ਹੀ ਕੀ ਅੱਗ ਲੱਗੀ ਆ। ਮੈਂ ਤਾਂ ਇਹ ਸੋਚ ਕੇ ਹੈਰਾਨ ਹੁੰਨੀ ਆ ਵੀ ਜਿਹੜਾ ਆਉਣ ਵਾਲਾ ਟਾਈਮ ਆ ਉਹ ਕਿੱਦਾਂ ਦਾ ਆਊਗਾ। ਅੱਜ ਕੱਲ ਦੇ ਜਵਾਕ ਤਾਂ ਰਿਸ਼ਤੇ ਹੀ ਭੁੱਲੀ ਬੈਠੇ ਨੇ ਆ, ਦਾਦਾ ਦਾਦੀ ਦੀ ਗੱਲ ਤਾਂ ਬਹੁਤ ਦੂਰ ਆ। ਆ ਜੇ ਦੇਖਿਆ ਜਾਵੇ ਬੱਚਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਆ ਮਾਸੀ, ਮਾਸੜ, ਮਾਮਾ, ਮਾਮੀ, ਭੂਆ, ਫੁੱਫੜ ਕੀ ਹੁੰਦੇ ਆ। ਬਸ ਸਾਰੇ ਰਿਸ਼ਤਿਆਂ ਨੂੰ ਇੱਕ ਆਹ ਆਂਟੀ ਤੇ ਅੰਕਲ ਦੇ ਸਮੇਲ ਨਾਲ ਹੀ ਬਸ ਇਕੱਠਾ ਕਰੀ ਜਾਂਦੇ ਨੇ।
ਬੱਚਿਆਂ ਲਈ ਤਾਂ ਨਾ ਅੱਜ ਕੱਲ ਮੋਬਾਈਲ ਹੀ ਖਿਡੌਣੇ ਆ, ਦਾਦਾ ਦਾਦੀ ਲਈ ਤਾਂ ਪੋਤੇ ਪੋਤੀਆਂ ਖਿਡੌਣੇ ਨੇ, ਜਿਹੜੇ ਉਹ ਮੋਬਾਈਲਾਂ ਨੇ ਖੋਹ ਲਏ।
ਮੋਬਾਈਲਾਂ ਨੇ ਤੇ ਭੈਣੇ ਬੜਾ ਕੁਝ ਖੋਹ ਲਿਆ, ਰਿਸ਼ਤੇ ਖੋਹ ਲਏ। ਤੂੰ ਦੱਸੋ, ਬੱਚਿਆਂ ਕੋਲ ਆਪਣੇ ਮਾਂ-ਬਾਪ ਲਈ ਟਾਈਮ ਨਹੀਂ, ਦਾਦੇ ਦਾਦੀ ਲਈ ਕਿੰਨੇ ਟਾਈਮ ਕੱਢਣਾ? ਉਹਨਾਂ ਦੀਆਂ ਖੇਡਾਂ ਹੀ ਬਦਲ ਗਈਆਂ ਸਾਰੀਆਂ। ਸਾਡੇ ਜ਼ਮਾਨੇ ਦੀਆਂ ਖੇਡਾਂ ਦੇਖੀਆਂ ਗਾਂਹ ਬੱਚਿਆਂ ਨੇ, ਓਏ ਖੋ ਖੋ ਕਬੱਡੀ ਖੇਡਣੀ, ਪਿੱਠੂ ਖੇਡਣੇ, ਪ- ਕਿਤੇ ਗੋਲੀਆਂ ਖੇਡਣੀਆਂ, ਇੰਨੀ ਵਰਜਿਸ਼ ਕਰਨੀ ਕਿ ਉਹ ਖੇਡਾਂ ਦੇ ਵਿੱਚ ਐਨ ਭੱਜਣਾ ਗਲੀਆਂ 'ਚ, ਅੰਨ੍ਹੇ ਵਾਹੀ ਭੱਜੀ ਜਾਣਾ, ਯਾਨੀ ਇੰਨੀ ਵਰਜਿਸ਼ ਹੋ ਜਾਣੀ। ਹੁਣ ਤਾਂ ਨਿਆਣਿਆਂ ਦੀ ਵਰਜਿਸ਼ ਕੀ ਰਹਿ ਗਈ? ਆ ਲੈ, ਖੋਲ ਲਿਆ, ਅੱਲਾ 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 ਅੱਲਾ, ਅੱਖਾਂ ਵੀ ਖਰਾਬ, ਦਿਮਾਗ ਵੀ ਖਰਾਬ ਤੇ ਸਿਹਤ ਵੀ ਖਰਾਬ।
ਫੁੱਫੜ ਜੀ, ਆਹ ਗੱਲਾਂ ਨੇ ਤਾਂ ਖਾਧੀ ਕੜ੍ਹੀ। ਅਸਲੀ ਦੁੱਖ ਤਾਂ ਉਦੋਂ ਲੱਗਦਾ ਜਦੋਂ ਮਾਂ-ਬਾਪ ਆਪ ਹੀ ਆਪਦੇ ਬੱਚਿਆਂ ਨੂੰ ਕਹਿੰਦੇ ਨੇ ਵੀ ਦਾਦੀ ਦਾਦਾ, ਚਾਚਾ ਚਾਚੀ, ਤਾਇਆ ਤਾਈ, ਆ ਭੂਆ ਫੁੱਫੜ ਕਿਸੇ ਨੂੰ ਨਹੀਂ ਬੁਲਾਉਣਾ, ਇਹ ਤਾਂ ਆਪਣਾ ਘਰ ਖਰਾਬ ਕਰਦੇ ਨੇ, ਗੰਦੇ ਨੇ। ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਨਾਲ ਦੇ ਜੰਮੇ ਹੀ ਕਿਵੇਂ ਘਰ ਖਰਾਬ ਕਰ ਸਕਦੇ ਨੇ? ਆ ਬੱਚਿਆਂ ਦੇ ਮਨਾਂ ਵਿੱਚ ਦੇਖੋ ਮਾਂ-ਬਾਪ ਆਪ ਹੀ ਕਿਵੇਂ ਫਰਕ ਪਾ ਰਹੇ ਨੇ।
ਤੇ ਫਿਰ ਇੱਕ ਗੱਲ ਹੋਰ ਵੀ ਹੈ, ਇਹਨਾਂ ਸਾਰੀਆਂ ਗੱਲਾਂ ਦਾ ਜਿਹੜੇ ਮਾਂ-ਬਾਪ ਆਪਦੇ ਬੱਚਿਆਂ ਨੂੰ ਹੀ ਪੁੱਠੀ ਮੱਤ ਦੇ ਰਿਹਾ, ਰਿਸ਼ਤਿਆਂ ਨਾਲੋਂ ਦੂਰ ਕਰ ਰਿਹਾ, ਉਹਦਾ ਖਮਿਆਜਾ ਇਕੱਲੇ ਬੱਚਿਆਂ ਨੂੰ ਨਹੀਂ, ਉਹਦੇ ਮਾਂ-ਬਾਪ ਨੂੰ ਵੀ ਭੁਗਤਣਾ ਪੈਂਦਾ, ਕਿਉਂਕਿ ਕੱਲ ਕੱਲ ਨੂੰ ਉਹਨਾਂ ਨੇ ਵੀ ਤਾਂ ਦਾਦਾ ਦਾਦੀ ਦੇ ਥਾਂ ਤੇ ਆਉਣਾ, ਤੇ ਫਿਰ ਉਹਨਾਂ ਬੱਚਿਆਂ ਨੇ ਆਪਦੇ ਬੱਚਿਆਂ ਨੂੰ ਵੀ ਰੋਕਣਾ ਵੀ ਨਾ ਨਾ, ਇਹ ਬੁੜਾ ਬੁੜੀ ਕੋਲੇ ਨਹੀਂ ਜਾਣਾ, ਇਹ ਆਪਣਾ ਘਰ ਖਰਾਬ ਕਰ ਦੇਣਗੇ, ਗੰਦੇ ਨੇ। ਪਰ ਇਹ ਚੀਜ਼ਾਂ ਤੋਂ ਅਣਜਾਣ ਹੈ। ਦੂਸਰੀ ਗੱਲ ਹੋਰ ਵੀ ਹੈ ਨਾ ਫੁੱਫੜ ਜੀ, ਜਦੋਂ ਤੋਂ ਘਰਾਂ ਦੇ ਵਿੱਚ ਬਜ਼ੁਰਗਾਂ ਦਾ ਸਤਿਕਾਰ ਘਟ ਗਿਆ ਨਾ, ਤਾਂ ਉਦੋਂ ਤੋਂ ਹੀ ਘਰਾਂ ਦੇ ਵਿੱਚ ਦੁਆਵਾਂ ਘੱਟ ਤੇ ਦਵਾਈਆਂ ਵੱਧ ਹੋ ਗਈਆਂ।